ਪੂਰਾ ਚੜਾਈਦਾਰ ਹੈ, ਐਂ ਵੀ ਦਿਖਾ ਦੇ ਮੂਰੇ ਤੂੰ ਰਹਿ ਮੂਰੇ।
ਨਹੀਂ ਨਹੀਂ, ਕੋਈ ਨੀ।
ਹਾਂ ਵੀਰੋ ਦੋਸਤੋ, ਆਪਾਂ ਸਤਿ ਸ੍ਰੀ ਅਕਾਲ। ਅੱਜ ਖੜੇ ਹਾਂ ਤੁੰਗ ਵਾਲੀ ਮੰਡੀ ਦੇ ਵਿੱਚ, ਜਿਹੜਾ ਕਿ ਬਹੁਤ ਵਧੀਆ ਮਹਾਨ ਹਸਤੀ, ਬਹੁਤ ਵਧੀਆ ਮੱਟੀ ਭਿੰਡਰਾਂ ਵਾਲੇ ਦਾ ਬੱਕਰਾ, ਬਹੁਤ ਤਕੜਾ ਅਕਬਰ ਹੋਰਾਂ ਲਵਾਇਆ ਹੈ, ਬਹੁਤ ਜ਼ਬਰਦਸਤ। ਕੈ ਸਥਾਨ ਜਿੱਤਿਆ ਜੀ ਇਹ?
ਦੋ ਤਿੰਨ
ਤਿੰਨ ਚਾਰ ਸਥਾਨ ਜਿੱਤਿਆ ਹੈ ਜੀ। ਕੇਰਾਂ ਤਾਂ ਲੌਂਗੋਵਾਲ ਜਿੱਤਿਆ ਇਹ ਪਹਿਲੇ ਨੰਬਰ ਤੇ, ਫੇਰ ਮੇਰਾ ਖਿਆਲ ਚੜਿੱਕ ਵੀ ਜਿੱਤਿਆ ਇਹ, ਤੇ ਉਦੋਂ ਬਾਅਦ ਮੁੱਲਾਪੁਰ ਵੀ ਜਿੱਤਿਆ ਇਹ ਬੱਕਰਾ।
ਚੜੇ ਕੋਈ।
ਤਿੰਨ ਸਥਾਨ ਤਾਂ ਮੇਰੇ ਸਾਹਮਣੇ ਜਿੱਤ ਕੇ ਆਇਆ ਜੀ। ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਹੈ, ਜਿਹਦਾ ਤੁਸੀਂ ਦੇਖ ਸਕਦੇ ਹੋ ਬੱਚੇ ਸਾਰੇ ਇਸੇ ਦੇ ਨੇ। ਚੰਗੀਆਂ ਬਰੀਡਾਂ ਦੇ, ਚੰਗੀਆਂ ਨਸਲਾਂ ਦੇ ਬੱਚੇ ਨੇ ਤੇ ਚੰਗੀ ਨਸਲ ਦਾ ਹੀ ਮੁੱਲ ਪੈਂਦਾ। ਅੱਜ ਕੱਲ੍ਹ ਅਗਲਾ ਲੈ ਕੇ ਉੱਲੂ ਪੁੱਲੂ ਜੀ ਬੱਕਰੀ ਖੜ ਜਾਂਦਾ ਤੇ ਫੁੱਦੂ ਜਾਂ ਮੇਮਣਾ, ਉਹਦਾ ਕੋਈ ਫਾਇਦਾ ਨਹੀਂ। ਵੀ ਜੇ ਕੋਈ ਬਾਈ ਨੇ ਲੈਣਾ ਹੋਵੇ ਤਾਂ ਚੰਗੀ ਨਸਲ ਦਾ ਬੱਚਾ ਪਾਲੋ, ਚੰਗੀ ਨਸਲ ਦੇ ਬੱਚੇ ਤਿਆਰ ਕਰਕੇ ਗਾਹਾਂ ਉਹਦਾ ਨਾਮ ਕਮਾ ਸਕਦਾ। ਵੀ ਮੀਂਗਣਾ ਆਪਾਂ ਨੇ ਮਾੜੇ ਦੀਆਂ ਵੀ ਚੱਕਣੀਆਂ ਤੇ ਚੰਗੇ ਦੀਆਂ ਵੀ ਚੱਕਣੀਆਂ। ਆਹ ਦੇਖ ਸਕਦੇ ਹੋ ਵੀ ਕਿੱਡਾ ਜ਼ਬਰਦਸਤ ਬੱਕਰਾ, ਤਕੜਾ ਪੂਰਾ, ਛਾਤੀ ਛੂਤੀ ਖੁੱਲੀ ਹੈ ਤੇ ਲੰਬੇਟ ਪੂਰੀ ਹੈ ਤੇ ਪਿੱਛੋਂ ਵੀ ਬਹੁਤ ਸੋਹਣਾ ਬੱਕਰਾ ਹੈ। ਕੀ ਨਾਮ ਆੜੀ ਤੇਰਾ?
ਸ਼ੋ ਭਾਈ।
ਸ਼ੋਭ ਤੇਰਾ ਹੈ ਬੱਕਰਾ?
ਹਾਂਜੀ।
ਮੱਟੀ ਤੋਂ ਲਿਆ ਸੀ ਪਿੰਡ ਰਾਏ ਤੋਂ? ਹਾਂ, ਕਈ ਬੱਕਰੇ ਵੇਚੇ ਨੇ ਉਹਨੇ, ਇੱਕ ਹੁਣ ਵੀ ਵੇਚਿਆ ਮੇਰਾ ਖਿਆਲ ਸਾਢੇ ਤਿੰਨ ਦਾ ਸ਼ੇਰਾ ਬੋਕ।
ਹਾਂਜੀ।
ਬੱਕਰਿਆਂ ਦੀ ਬਹੁਤ ਵਧੀਆ ਬਰੀਡ ਰੱਖਦਾ ਮੱਟੀ ਆਪਣਾ ਪਿੰਡ ਰਾਏ ਦਾ। ਇਹ ਬਾਈ ਦਾ ਸੋਭ ਸੋਭ ਵੀਰ ਹੈ ਤੇਰਾ ਨਾਮ?
ਸ਼ੋ ਭਾਈ, ਪਿੰਡ ਤੋਂ
ਸੋ ਬਾਈ ਤੈਂ ਪਿੰਡ ਤੁੰਗ ਵਾਲੀ।
ਬੱਚੇ ਵੇਚਣੇ, ਬੱਚਿਆਂ ਬਾਰੇ
ਇਹ ਕਹਿੰਦਾ ਵੀ ਬੱਚੇ ਵੇਚਣੇ ਨੇ, ਬੱਕਰਾ ਆਪਾਂ ਵੇਚਣਾ ਨਹੀਂ।
ਨਾ, ਬੱਕਰੀਆਂ ਤੇ ਛੱਡਣਾ ਬਾਹਰਲੀਆਂ ਤੇ
ਅੱਛਾ, ਨਾ ਕਿਸੇ ਦੀ ਬੱਕਰੀ ਤੇ ਛੱਡਣਾ, ਆਪਦੀਆਂ ਆਪਦੀਆਂ ਤੇ।
ਨਾ। ਆ
ਜੇ ਕੋਈ ਤੈਨੂੰ ਫੀਸ ਫੂਸ ਦੇਵੇ?
ਨਹੀਂ, ਛੱਡਣੀ ਨਹੀਂ।
ਫੀਸ ਤੇ ਵੀ ਨਹੀਂ ਛੱਡਣਾ। ਇਹ ਹੈ ਇਹ ਕਹਿੰਦਾ ਜੀ ਬੱਚੇ ਹੀ ਵੇਚਣੇ ਨੇ, ਫੀਸ ਤੇ ਵੀ ਨਹੀਂ ਛੱਡਣਾ ਆਪਾਂ ਤਾਂ ਆਪਦੀਆਂ ਹੀ ਬੱਕਰੀਆਂ ਵਾਸਤੇ ਲੈਤਾ ਹੋਇਆ।
ਨਹੀਂ ਬਈ, ਬੱਚੇ ਹੀ ਵੇਚਣੇ ਇਕੱਲੇ, ਬੱਚੇ ਹੀ ਵੇਚਣੇ ਬੱਕਰੇ।
ਚੰਗੀ ਕੁਆਲਿਟੀ ਦਾ ਬੱਕਰਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ ਵੀ ਚੰਗੀ ਬਰੀਡ ਪਾਲੋ, ਚੰਗੀ ਨਸਲ ਪਾਲੋ, ਜਿਹਦਾ ਆਪਾਂ ਲਾਭ ਉਠਾਈਏ। ਤੇ ਇਹਦੇ ਬੱਚੇ ਦਿਖਾਓ ਜੀ ਸਾਨੂੰ ਦੋ ਚਾਰ ਵਧੀਆ।
ਬੱਚੇ ਆ ਇੱਕ ਦਾ
ਕਿਹੜੇ ਕਿਹੜੇ ਹੋਰ ਲਿਆ ਬੱਚਾ ਕੋਈ ਫੜ ਕੇ?
ਇਧਰੋਂ ਕੱਢਦੇ ਆ ਜੀ।
ਫੜ ਲਿਆ ਬਾਈ ਓਏ, ਇੱਕ ਇੱਕ ਫੜ ਲਿਓ। ਬਣਾ ਬਾਈ ਵੀਡੀਓ ਇਹਨਾਂ ਦੀ। ਨੱਕ ਨਕੌੜਾ ਦਿਖਾਇਆ ਇਹਨਾਂ ਦਾ। ਨਾਗਰਾ ਬੀਟਲ ਬੱਕਰਾ ਜੀ ਵਧੀਆ, ਤੇ ਠੋਡੀ ਦੇਖੋ, ਨਕੌੜ ਦੇਖੋ ਬੱਚੇ ਦਾ। ਇਸੇ ਬੱਕਰੇ ਦਾ ਬੱਚਾ ਇਹ। ਤੁਸੀਂ ਦੇਖੋ ਨਸਲ ਦੀ ਕੁਆਲਿਟੀ ਦੇਖੋ ਵੀ ਕੀ ਵਧੀਆ। ਨਸਲਾਂ ਤੋਂ ਹੀ ਪਤਾ ਲੱਗੂ ਕਿਉਂ ਜੀ।
ਘਰੇ ਖੜਾਏ ਤੋਂ ਥੋੜੀ ਪਤਾ ਲੱਗੂ। ਜੇ ਪਹਿਲਵਾਨ ਖਾੜੇ 'ਚ ਨਾ ਆਇਆ, ਦੂਏ ਨਾਲ ਜੱਫ ਨਾ ਲਾਇਆ, ਫਿਰ ਜ਼ੋਰ ਦਾ ਕੀ ਪਤਾ ਹੈ? ਕਿਉਂ ਜੀ, ਵੀ ਕਿੰਨਾ ਕੁ ਜ਼ੋਰ ਆ। ਹੁਣ ਮੈਂ ਬੁੜਾ ਬੰਦਾ, ਮੈਂ ਬੜੇ ਬੜੇ ਨਾਲ ਪੰਗੇ ਲੈ ਕੇ ਖੜ ਜਾਣਾ, ਜੇ ਅਗਲਾ ਮੈਨੂੰ ਢਾਏ ਲਵੇ ਫੇਰ ਕੀ ਹੁੰਦਾ? ਢਾਹ ਢਾਈ ਇਹ ਤਾਂ ਹੁੰਦਾ ਹੀ ਆ। ਕਿਉਂ ਜੀ? ਜੇ ਦੋ ਮੱਲ ਲੜਨਗੇ, ਇੱਕ ਤਾਂ ਢਹੂਗਾ ਹੀ ਯਾਰ, ਕਿੱਡੀ ਕੁ ਗੱਲ ਆ, ਲੜੂਗਾ ਜੇ ਤਾਂ ਕੁੱਟੂਗਾ ਵੀ। ਤੇ ਇਹਨਾਂ ਗੱਲਾਂ ਦਾ ਕੋਈ ਗੱਲ ਨਹੀਂ ਵੀ ਤੁਸੀਂ ਨਸਲ ਕਮਾਸਲ ਦੇਖਿਆ ਕਰੋ, ਪੂਰੀ ਦੇਖਿਆ ਕਰੋ, ਰਿਜ਼ਲਟ ਕੱਢ ਕੇ ਪਸ਼ੂ ਦਾ। ਚੰਗੀ ਚੀਜ਼ ਨੂੰ ਕਦੇ ਵੇਚ ਲੈ, ਅੱਧੀ ਰਾਤ ਵੇਚ ਲੈ। ਕਿਉਂ ਮਾੜੀ ਨੂੰ ਖਿੱਚੀ ਫਿਰੀ ਜਾਂਦਾ, ਰੱਸਾ ਵਿਕਦੀ ਨਹੀਂ, ਉਹਨੇ ਕਾਟੂਆਂ ਦੇ ਭਾਏ ਵੇਚਣਾ। ਹੁਣ ਆਹ ਬੱਕਰੇ ਦਾ ਕੋਈ ਮੁੱਲ ਹੀ ਨਹੀਂ ਬਾਈ, ਘੋੜੇ ਜਿੱਡਾ ਸਾਨ ਹੈ ਤੇ ਲਵੇਟ ਕਿੱਡੀ ਹੈ, ਝਾਲਰ ਦੇਖੋ ਕਿੱਡੀ ਹੈ ਇਹਦੀ, ਪੂੰਝੜ ਕਿੱਡਾ ਹੈ। ਤੇ ਐਵੇਂ ਜਿਵੇਂ ਦਾ ਬੱਕਰਾ ਦੇਖੋ ਨਾਗਰਾ ਬੀਟਲ, ਇਹ ਕੀ ਸੋਹਣਾ ਬੱਚਾ ਹੈ। ਇਹ ਮੁੰਡੇ ਤਾਂ ਨਹੀਂ ਦਿਖਾਉਂਦੇ, ਮੈਨੂੰ ਇਹ ਦਿਖਾਉਣਾ ਪਊਗਾ। ਆਹ ਦੇਖੋ ਜਿਹਦਾ ਨਕਸ਼ਾ, ਸਾਰੇ ਜਣੇ ਨਕਸ਼ਾ ਦੇਖੋ ਤੇ ਇਹਦੀ ਆਹ ਧੌਣ ਦੇਖੋ ਤੇ ਚਕਣਿਆਸ ਦੇਖੋ ਵੀ ਕਿੰਨੀ ਤਰਿਉਤੀ ਇਹਦੇ ਵਿੱਚ, ਪੂੰਝੜ ਦੇਖੋ ਕਿੱਡਾ ਲੰਬਾ ਹੈ ਤੇ ਆਹ ਮੱਥਾ ਦੇਖੋ ਉੱਚਾ, ਸਿੰਗੀ ਦੇਖੋ, ਕੰਨ ਦੇਖੋ, ਅੱਖ ਦੇਖੋ ਭਾਈ, ਛਾਤੀ ਦੇਖੋ ਵੀ ਕਿੰਨੀ ਚੌੜੀ ਹੈ। ਖੂਬੀਆਂ ਸਾਰੀਆਂ ਪਰਖਾਂ ਕਰੋ ਪਸ਼ੂ ਦੀਆਂ ਜਿਹਨੇ ਬੱਚਾ ਲੈਣਾ ਚੰਗੀ ਕੁਆਲਿਟੀ ਦਾ। ਤੇ ਉਦੋਂ ਬਾਅਦ ਆ ਪਿੱਛਾ ਦੇਖੋ ਇਹਦਾ ਚੌੜਾ ਕਿੰਨਾ। ਕਿਉਂ ਜੀ, ਹੈਗਾ ਚੌੜਾ ਹੈ? ਜੇ ਪੂਰੀ ਖੁਰਾਕ ਦੇਵੇਂਗਾ ਗਦੈਲੇ ਵਰਗਾ ਹੋ ਜਾਊਗਾ। ਅਗਲਾ ਕਹਿੰਦਾ ਜੀ ਇੰਨੇ ਰੁਪਈਏ ਮੰਗ ਲਏ, ਰੁਪਈਏ ਅਗਲਾ ਕਿਸੇ ਚੀਜ਼ ਦੀ ਮੰਗਦਾ। ਕਿਉਂ ਜੀ? ਡੱਬਾ ਵੀ ਇਸੇ ਦਾ ਬਾਈ। ਆਹ ਦੇਖੋ ਜੀ ਡੱਬਾ, ਰੰਗ ਸਾਰੀ ਸੂੰਦਾ, ਮਤਲਬ ਕਾਲਾ ਵੀ, ਡੱਬਾ ਵੀ, ਲਾਲ ਵੀ ਹੈ ਜੀ। ਇਹ ਡੱਬੇ ਦਾ ਰੇਟ ਕੀ ਹੈ ਬਾਈ? ਹੈ ਬਾਕੀ ਫਿਰ ਕੋਈ ਲੈਣ ਦੇਣ ਵਾਸਤੇ ਆ ਜਾ, ਤੂੰ ਵੀ ਮੁੱਲ ਲਾ ਦੇ। ਖਾੜੇ ਨੂੰ ਕੀ, ਖਾੜੇ ਦੇ ਲਵੀ ਲੱਗ ਜਾ, ਉਰੇ ਜੀ ਆ ਜਾ, ਮੇਰੇ ਲਵੇ ਆ ਜਾ।